ਮੁਕ ਲਿੰਕ ਕੋਲ ਅੱਜ ਕੱਲਟ ਉਹ ਬੁੰਗ ਨਗਰੀ ਅੰਮ੍ਰਿਤਸਰ ਕੇ ਬਾਰੇ ਗੱਲ ਹੋ ਰਹੀ ਹੈ ਹਾਂ ਜੀ ਜੀ ਉਹ ਵਧੀਆ ਲੱਗ ਰਿਹਾ ਹੈ ਮੀਂਹ ਦੀ بارش ਹੋ ਰਹੀ ਹੈ ਕਾਫੀ ਦਿਨਾਂ ਤੋਂ ਬਹੁਤ ਜ਼ਿਆਦਾ ਹੀ ਹਮਸ ਹੋਇਆ ਸੀਗਾ ਗਰਮੀ ਬਹੁਤ ਜ਼ਿਆਦਾ ਸੀਗੀ ਮਿਲਗੀ ਕਈ ਮਿਲਗੀ ਗਰਮੀ ਕਰਕੇ ਜਿਸਨਾਂ ਦੇ ਖੋਸ਼ ਵੀ ਹੋ ਜਾਂਦੇ ਨੇ ਹਨਾ ਹੁਣ ਉਹਨਾਂ ਨੂੰ ਕਾਫੀ ਰਾਹਤ ਮਿਲ ਗਈ ਹੈ ਮਿਲਗੀ ਠੰਡਕ ਮਹਿਸੂਸ ਹੋ ਰਹੀ ਹੈ ਕਈ ਇਸ ਚੀਜ਼ ਨੂੰ ਕਾਫੀ ਇੰਜੋਏਰੀ ਕਰ ਰਹੇ ਨੇ ਕਈ ਘੁੰਮ ਜਾ ਰਹੇ ਨੇ ਕਦੀ ਬਾਹਰ ਆਉਂਦੇ ਨੇ ਹਵਾ ਲੈਂਦੇ ਪਏ ਨੇ ਹਨਾ ਉਸ ਚੀਜ਼ ਨੂੰ ਉਹਨਾਂ ਨੂੰ ਕਾਫੀ ਰਾਹਤ ਮਿਲਦੀ ਬਈ ਨੇ ਇਸ ਚੀਜ਼ ਸੇ ਮਤਾ ਕਰਨ ਕਿੰਨਾ ਕਿਉਂਕਿ ਪਜੂ ਪੰਛੀ ਜਿਹੜੇ ਆ ਉਹਨਾਂ ਨੂੰ ਵੀ ਕਾਫੀ ਕਾਫੀ ਬਹੁਤ ਵਧੀਆ ਲੱਗ ਰਿਹਾ ਉਹਨਾਂ ਨੂੰ ਵੀ ਮਿਲ ਰਿਹਾ ਬਣਾ ਜਿਉਂਕਿ ਅਸਲੀ ਕਰ ਸਾਨੂੰ ਵਧੀਆ ਲੱਗ ਰਿਹਾ ਉਹਨਾਂ ਨੂੰ ਤੇ ਆਬਵੀਅਸਲੀ ਵਧੀਆ ਲੱਗੂਗਾ ਹਨਾ ਉਹ ਵੀ ਗਰਮੀ ਵਿੱਚ ਇਧਰ ਉਧਰ ਜਿਵੇਂ ਘਰ ਸਕਦੇ ਹੋ ਉਹਨਾਂ ਨੂੰ ਪਾਣੀ ਵੀ ਮਿਲ ਸਕਦਾ ਹੈ ਹਨਾ ਕਾਫੀ ਮਿਲ ਕੇ ਵਧੀਆ ਮੌਸਮ ਚੱਲ ਰਿਹਾ ਹੈ ਕੋਈ ਕੀ ਨਾ ਆਇਆ ਕੀ ਕਰਨਾ ਚਾਹੁੰਦੇ ਹੋ بارش ਹੋ ਰਹੀ ਹੈ ਜਿਹੜਾ ਨਾਲ ਫਿਰ ਗਿਆ ਜਮ ਹੱਥ ਨਹੀਂ ਆ ਕਿ ਇੱਕ 75 ਦੇ ਕੋ ਗਰਮੀ ਬਹੁਤ ਜ਼ਿਆਦਾ ਪੈ ਰਹੀ ਨਹੀਂ ਪਰ ਇਹ ਹੈ ਕਿ ਥੋੜਾ ਚਾਰ ਪੰਜ ਮਿੰਟ ਹੋ ਗਏ ਆ ਮੀ ਬਹੁਤ ਆ ਰਿਹਾ ਬਹੁਤ ਆ ਗਈ ਲੋਕਾਂ ਨੂੰ ਇਨਾ ਹੁਮਸੋ ਉਦਾਇ ਕਿ ਹਾਵਰੀ ਪਰ ਮੀ ਬਹੁਤ ਆ ਰਿਹਾ ਨਜ਼ਰ ਆਤ ਮਿਲੀ ਕਰ ਬਹੁਤ ਰਾਤ ਕੀ ਬੜੇ ਬੜਾ ਡੰਡਾ ਆਇਆ ਸੋਇਆ ਇੰਜੋਏ ਵੀ ਕਰਦੇ ਨਜ਼ਰ ਆ ਰਹੇ ਲੋਕੀ ਨੂੰ ਕਿ ਬਾਰਿਸ਼ ਹੋਈ ਹੈ ਬਾਰਿਸ਼ ਚੰਦ ਹੋਏ ਸਾਰੇ ਕਰਨੀ ਹੈ ਜੀ ਹਾਂ ਜੀ ਠੰਡਾ ਮੌਸਮ ਹੋ ਗਿਆ ਸਾਰੇ ਘਰੋਂ ਬਾਹਰ ਨਿਕਲਣਾ ਜੀ ਹਾਂ ਜੀ ਅਜੇ ਬਹੁਤ ਠੰਡਾ ਹੋ ਗਿਆ ਹੈ ਹਾਂ ਜੀ